ਦੀ ਸਭ ਤੋਂ ਵੱਡੀ ਤਰਾਸਦੀ ਪਤਾ ਕੀ ਆ? ਕਿ ਇੱਕ ਔਰਤ ਹੀ ਦੂਜੀ ਔਰਤ ਦੀ ਦੁਸ਼ਮਣ ਹੈ। ਜਿਵੇਂ ਕਹਿੰਦੇ ਆ ਨਾ ਕਿ ਕੁੱਤਾ ਕੁੱਤੇ ਦਾ ਵੈਰੀ ਹੁੰਦਾ, ਤੇ ਇੱਧਰ ਵੀ ਉਹੀ ਹਾਲ ਹੋਇਆ ਵਿਆ ਕਿ ਔਰਤਾਂ ਔਰਤਾਂ ਦੀਆਂ ਦੁਸ਼ਮਣ ਬਣੀਆਂ ਹੋਈਆਂ। ਕਿਤੇ ਭਰੂਣ ਹੱਤਿਆ ਹੁੰਦੀ ਆ, ਉਹ 'ਚ ਵੀ ਔਰਤ ਮਰਦੀ ਆ। ਕੋਈ ਦਾਜ ਦੀ ਬਲੀ ਵੀ ਔਰਤ ਚੜ੍ਹਦੀ ਆ। ਇਹਨਾਂ ਘਟਨਾਵਾਂ ਦੇ ਪਿੱਛੇ ਨਾ ਵੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਔਰਤ ਦਾ ਹੱਥ ਜ਼ਰੂਰ ਹੁੰਦਾ। ਉਹ ਔਰਤ ਚਾਹੇ ਸੱਸ ਹੋਵੇ, ਚਾਹੇ ਨੂੰਹ ਹੋਵੇ, ਚਾਹੇ ਨਨਾਣ ਹੋਵੇ ਜਾਂ ਭਰਜਾਈ ਹੋਵੇ। ਇਹਨਾਂ ਰਿਸ਼ਤਿਆਂ ਦੇ ਉਹਨਾਂ ਖਾਸ ਕਰਕੇ ਅੱਜ ਕੱਲ੍ਹ ਇੰਨਾ ਬਦਨਾਮ ਕੀਤਾ ਪਿਆ। ਕੀਤਾ ਕਿਹਨੇ ਆ? ਅਸੀਂ ਖੁਦ ਨੇ। ਜੇ ਨਹੀਂ ਬਣਦੀ ਕਿਸੇ ਨਾਲ, ਨਹੀਂ ਮੱਤ ਮਿਲਦੀ, ਤਾਂ ਉਹ ਤੋਂ ਪਾਸਾ ਕਰ ਲਓ। ਪਰ ਉਹਦੇ ਨਾਲ ਜਿਹੜੀਆਂ ਅਸੀਂ ਕਰਦੇ ਹਾਂ ਨਾ ਚਲਾਕੀਆਂ ਜਾਂ ਕਿਸੇ ਦੇ ਕੰਨ ਭਰ ਕੇ ਲੜਾਉਣਾ, ਇਹ ਤਾਂ ਸਾਡੀ ਇਹੋ ਜਿਹੀ ਤਰਾਸਦੀ ਹੈ ਨਾ ਕਿ ਔਰਤ ਨੂੰ ਲੈ ਡੁੱਬੀ, ਘਰਾਂ ਦੇ ਘਰ ਉੱਜੜ ਗਏ। ਜਦੋਂ ਅਸੀਂ ਔਰਤਾਂ ਨਾ, ਇੱਕ ਔਰਤ ਦੂਜੇ ਔਰਤ ਦੇ ਹੱਕ 'ਚ ਖੜ੍ਹਨ ਲੱਗ ਗਈਆਂ, ਤਾਂ ਕਿਸੇ ਮਰਦ ਦੀ ਹਿੰਮਤ ਨਹੀਂ ਹੋਣੀ ਵੀ ਅੱਖ ਚੱਕ ਕੇ ਵੀ ਕਿਸੇ ਔਰਤ ਵੱਲੀ ਦੇਖ ਸਕੇ, ਹੱਥ ਚੱਕਣਾ ਤਾਂ ਦੂਰ ਦੀ ਗੱਲ। ਔਰਤ 'ਤੇ ਹੱਥ ਚੱਕਣ ਦਾ ਜਿਹੜਾ ਹੱਕ ਆ ਨਾ, ਉਹ ਕਿਹਨੇ ਦਿੱਤਾ ਮਰਦ ਨੂੰ? ਅਸੀਂ ਦਿੱਤਾ, ਸਾਡੇ ਰਿਸ਼ਤਿਆਂ ਨੇ ਦਿੱਤਾ, ਸਾਡੇ ਸਮਾਜ ਨੇ ਦੇ ਰੱਖਿਆ, ਮਤਲਬ ਕਾਨੂੰਨ ਨੇ ਤਾਂ ਨਹੀਂ ਦਿੱਤਾ। ਕਹਿੰਦੇ ਜੇ ਕਿਸੇ ਔਰਤ ਦਾ ਵਿਆਹ ਹੁੰਦਾ ਜਾਂ ਤਲਾਕ ਹੁੰਦਾ, ਦੋਨਾਂ ਦੇ ਵਿੱਚ ਘਰੋਂ ਬੇਘਰ ਤਾਂ ਔਰਤ ਹੀ ਹੁੰਦੀ ਆ ਨਾ, ਬੰਦੇ ਤੋਂ ਤਾਂ ਉਹਨਾਂ ਦੇ ਘਰ ਨਹੀਂ ਖੋਹੇ ਜਾਂਦੇ। ਬੰਦੇ ਤਾਂ ਬਲਕਿ ਰਾਜੇ ਬਣ ਕੇ ਬੈਠੇ ਹੋਏ ਆ। ਜਦੋਂ ਵੀ ਕਿਸੇ ਦਾ ਜੀਅ ਕਰਦਾ, ਚਾਹੇ ਉਹ 20-20 ਸਾਲਾਂ ਦੇ ਬੱਚਿਆਂ ਦੀ ਮਾਂ ਹੋਵੇ, ਤੇ ਬੰਦਾ ਮਿੰਟ 'ਚ ਕਹਿ ਦਿੰਦਾ, ਨਿਕਲ ਜਾ ਮੇਰੇ ਘਰੋਂ, ਕਿਉਂਕਿ ਔਰਤ ਦਾ ਕੋਈ ਘਰ ਹੀ ਨਹੀਂ। ਔਰਤ ਦਾ ਘਰ ਦੇ ਵਿੱਚ ਸਭ ਤੋਂ ਵੱਧ ਹੱਕ ਕਿਹਦਾ ਗਾ? ਬੰਦੇ ਦਾ, ਪੁੱਤ ਦਾ, ਪੋਤੇ ਦਾ, ਭਰਾ ਦਾ, ਪਿਓ ਦਾ, ਪਰ ਔਰਤ ਦਾ ਨਹੀਂ। ਉਹਨੂੰ ਤਾਂ ਭਰਮ ਭੁਲੇਖਿਆਂ 'ਚ ਹੀ ਰੱਖਿਆ ਜਾਂਦਾ। ਜਿਸ ਦਿਨ ਅਸੀਂ ਇਹਨਾਂ ਚੀਜ਼ਾਂ ਦੇ ਖਿਲਾਫ ਖੜ੍ਹੀਆਂ ਹੋ ਗਈਆਂ, ਰਲ ਮਿਲ ਕੇ ਇੱਕ ਦੂਜੀ ਔਰਤ ਦਾ ਸਾਥ ਦੇਣ ਲੱਗ ਗਈਆਂ, ਤਾਂ ਸਮਾਜ ਵੀ ਸੁਧਰੂਗਾ ਅਤੇ ਬੰਦਿਆਂ ਦੀ ਸੋਚ ਵੀ ਸੁਧਰੂਗੀ। ਅਸੀਂ ਆਪਸ 'ਚ ਹੀ ਲੜ ਲੜ ਕੇ ਬੰਦਿਆਂ ਨੂੰ ਸਿਰੇ ਕਰ ਰੱਖਿਆ। ਉਹ ਖੁਦ ਰਾਜੇ ਬਣ ਕੇ ਬੈਠੇ ਹੋਏ ਆ, ਆਪਦੀਆਂ ਖੁਦ ਦੀਆਂ ਜੰਮੀਆਂ ਨੂੰ ਰਾਜਕੁਮਾਰੀਆਂ ਸਮਝਦੇ ਆ, ਅਤੇ ਉਹਨਾਂ ਰਾਜਕੁਮਾਰੀਆਂ ਦੀਆਂ ਜਿਹੜੀਆਂ ਮਾਵਾਂ, ਇਸ ਹਿਸਾਬ ਨਾਲ ਤਾਂ ਉਹ ਵੀ ਰਾਣੀਆਂ ਹੋਈਆਂ, ਪਰ ਨਾ, ਉਹਨਾਂ ਨੂੰ ਨੌਕਰਾਣੀਆਂ ਹੀ ਸਮਝਦੇ ਆ।